ਸਤਿ ਸ਼੍ਰੀ ਅਕਾਲ ਜੀ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਬਰਨਾਲਾ ਦੀ ਵਿਦਿਆਰਥਣ ਹਾਂ। ਮੇਰਾ ਪੰਜਾਬ ਦੀ ਮੈਰਿਟ ਵਿੱਚੋਂ ਪੰਜਵਾਂ ਰੈਂਕ ਆਇਆ ਹੈ। ਇਸ ਦਾ ਕ੍ਰੈਡਿਟ ਮੈਂ ਆਪਦੇ ਅਧਿਆਪਕਾਂ, ਪੰਚਾਇਤ ਨੂੰ ਅਤੇ ਸਾਰੇ ਆਪਣੇ ਮਾਪਿਆਂ ਨੂੰ ਦੇਣਾ ਚਾਹੁੰਦੀ ਹਾਂ। ਮੈਂ ਪੋਲੀਟੀਕਲ ਸਾਇੰਸ ਦੀ ਵਿਦਿਆਰਥਣ ਹਾਂ ਅਤੇ ਮੈਂ ਜੁਡੀਸ਼ਰੀ ਵਿੱਚ ਜਾਣਾ ਚਾਹੁੰਦੀ ਹਾਂ। ਇਸ ਲਈ ਮੈਂ B A L L B integrated course ਵਿੱਚ ਐਡਮਿਸ਼ਨ ਕਰਵਾ ਰਹੀ ਹਾਂ।
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਉਹਦੀ ਬੱਚੇ ਦੀ ਮਿਹਨਤ ਆ ਔਰ ਸਕੂਲ ਦੇ ਸਟਾਫ ਦੀ ਬਹੁਤ ਸਪੋਰਟ ਆ, ਪਿੰਡ ਦੀ ਬਹੁਤ ਸਪੋਰਟ ਕਰਕੇ ਵੀਰੇ ਇੰਨੇ ਵਧੀਆ ਨੰਬਰ ਆ ਗਏ। ਅੱਗੇ ਕੁੜੀ ਦਾ ਡਰੀਮ ਤਾਂ ਵੀਰੇ ਜੱਜ ਬਣਨ ਦਾ, ਬਾਕੀ ਇਹਦੇ ਕਿਸਮਤ ਦੀਆਂ ਗੱਲਾਂ, ਸਾਡੇ ਵੱਲੋਂ ਪੂਰਾ ਸਾਥ ਹੈ ਇਹਦਾ। ਮੈਂ ਤਾਂ ਵੀਰੇ ਇੱਕ ਮੋਟਰਸਾਈਕਲ ਵਾਲੀ ਰੇਹੜੀ ਕਿਰਾਏ 'ਤੇ ਚਲਾਉਂਦਾ, ਬਸ ਵਧੀਆ ਟਾਈਮ ਪਾਸ ਘਰ ਦਾ ਹੋਈ ਜਾਂਦਾ।
ਸਾਡੀ ਵਿਦਿਆਰਥਣ ਸ਼ਹਿਨਾਜ਼, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ, ਜ਼ਿਲ੍ਹਾ ਬਰਨਾਲਾ ਨੇ ਬਾਰ੍ਹਵੀਂ ਜਮਾਤ ਦੀ ਪ੍ਰੀਖਿਆ ਵਿੱਚੋਂ ਚਾਰ ਸੌ ਪਚਾਨਵੇਂ ਅੰਕ ਪੰਜ ਸੌ ਦੇ ਵਿੱਚੋਂ ਪ੍ਰਾਪਤ ਕਰਕੇ ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਪ੍ਰਾਪਤ ਕੀਤਾ ਔਰ ਇਹ ਸਾਡੀ ਵਿਦਿਆਰਥਣ ਦੀ ਵਿਲੱਖਣ ਪ੍ਰਾਪਤੀ ਹੈ। ਸਰਕਾਰੀ ਸਕੂਲ ਦੀ ਇਕੱਲੀ ਵਿਦਿਆਰਥਣ ਹੈ ਜਿਹੜੀ ਅ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਦੇ ਵਿੱਚ ਆਈ ਹੈ ਔਰ ਇਹ ਵਿਦਿਆਰਥਣ ਨੈਟਬਾਲ ਦੀ ਜਿਹੜੀ ਸਪੋਰਟਸ ਕੋਟੇ ਦੀ ਵਿਦਿਆਰਥਣ ਆ, ਜਿਹਦੇ ਪਿੱਛੇ ਸਰਦਾਰ ਭੁਪਿੰਦਰ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ। ਔਰ ਇਸ ਦੇ ਨਾਲ ਹੀ ਮੈਂ ਇਹ ਦੱਸਣਾ ਚਾਹੂੰਗਾ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਜ਼ਿਲ੍ਹਾ ਬਰਨਾਲੇ ਦਾ ਇਕੱਲਾ ਸਕੂਲ ਆ ਜਿਹੜਾ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਸ਼ਹਿਣਾ ਦੇ ਸਹਿਯੋਗ ਨਾਲ, ਪੁੱਤਰੀ ਪਾਠਸ਼ਾਲਾ ਕਮੇਟੀ ਦੇ ਸਹਿਯੋਗ ਦੇ ਨਾਲ ਫੁੱਲੀ ਏਸੀ ਸਕੂਲ ਆ ਤੇ ਇਸ ਸਕੂਲ ਦੀਆਂ ਲਗਾਤਾਰ ਮੈਰਿਟਾਂ, ਇਸ ਵਾਰੇ ਪੰਜਵੀਂ ਵਾਰ ਲਗਾਤਾਰ ਬਾਰ੍ਹਵੀਂ ਜਮਾਤ ਦੀ ਮੈਰਿਟ ਜਿਹੜੀ ਸਾਨੂੰ ਪ੍ਰਾਪਤ ਹੋਈ ਹੈ। ਇਸ ਦੇ ਲਈ ਮੈਂ ਸਮੂਹ ਸ਼ਹਿਣਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।